ਫਿਰ ਜੀਭਾਂ ਨਾਲ ਉਚਾਰਨ ਕਰਕੇ ਤੇ ਫਿਰ ਇਹਨੂੰ ਅੱਗੇ ਦਾਨ ਵੀ ਕਰੀਂ। ਹਾਂਜੀ, ਆਪ ਜਪੋ ਅਵਰੇ ਨਾਮ ਜਪਾਓ। ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਓ। ਮਹਾਰਾਜ ਕਹਿੰਦੇ ਫਿਰ ਨਾਲ ਤੇਰੀ ਡਿਊਟੀ ਇਹ ਵੀ ਬਣ ਗਈ ਵੀ ਤੂੰ ਨਾਲ ਨਾਮ ਵੀ ਜਪਾਉਣਾ। ਤੋ ਸਤਿਗੁਰ ਸਾਹਿਬ ਜੀ ਕਹਿੰਦੇ ਬਾਹਰ ਵੀ ਦਾਨ, ਜਿਸ ਤਰ੍ਹਾਂ ਆਪਣੇ ਪਾਸ ਇੱਕ ਧਨ ਵੀ ਹੁੰਦਾ ਹੈ, ਇੱਕ ਮਨ ਹੈ, ਇੱਕ ਤਨ ਹੈ। ਇਹਨੂੰ ਆਪਾਂ ਆਪਣੀ ਰਾਸ ਪੂੰਜੀ ਸਮਝਦੇ ਹਾਂ। ਸਰੀਰ ਨੂੰ ਮਾੜਾ ਜਿਹਾ ਕਸ਼ਟ ਆਉਂਦਾ ਹੈ, ਫਿਰ ਧਨ ਵੀ ਆਪਾਂ ਲਾ ਦਿੰਦੇ ਜਿੰਨਾ, ਕੋਈ ਗੱਲ ਨਹੀਂ, ਠੀਕ ਹੋਣਾ ਚਾਹੀਦਾ ਬੰਦਾ। ਮਨ ਠੀਕ ਹੋ ਜਾਏ ਤੇ ਸਰੀਰ ਤੇ ਤਨ ਇਹ ਦੋਵੇਂ ਸੇਫ ਰਹਿੰਦੇ ਨੇ। ਇਹਨਾਂ ਦੀ ਸੇਫਟੀ ਹੈਗੀ ਮਨ ਨੂੰ ਠੀਕ ਰੱਖਣ ਵਿੱਚ। ਤੇ ਰੱਖੇਗਾ ਕੌਣ ਤੇ ਰਹੇਗਾ ਕਿਸ ਤਰ੍ਹਾਂ? ਉਹ ਮਹਾਰਾਜ ਕਹਿੰਦੇ ਗੁਰ ਕਾ ਸ਼ਬਦ ਰਖਵਾਰੋ ਚੌਂਕੀ ਚਉ ਗਿਰੋ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੀ ਚੌਂਕੀ ਲੱਗੇਗੀ ਤਾਂ ਇਹ ਮਨ ਸਹੀ ਰਹੇਗਾ। ਇਹ ਮਨ ਮਹਾਰਾਜ ਦੇ ਨਾਮ ਤੋਂ ਬਿਨਾਂ ਸਹੀ ਨਹੀਂ ਰਹਿ ਸਕਦਾ। ਜਿਸ ਤਰ੍ਹਾਂ ਅੱਜ ਸੱਚਖੰਡ ਸਾਹਿਬ ਤੋਂ ਮੁੱਖ ਵਾਕ ਆਇਆ, ਜੀਉ ਤਪਤ ਹੈ ਬਾਰੰਬਾਰ, ਤਪ ਤਪ ਖਪੇ ਬਹੁਤ ਵਿਕਾਰ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਕੈ। ਮਹਾਰਾਜ ਕਹਿੰਦੇ ਜੇ ਬਾਣੀ ਵਿਸਰ ਗਈ, ਇੱਕ ਪੱਕੇ ਰੋਗੀ ਵਾਂਗੂੰ ਵਿਲਕਦਾ ਹੈ ਬੰਦਾ, ਇੰਨਾ ਮਤਲਬ ਤਰਲੋ ਮੱਸੀ ਹੁੰਦਾ, ਦੁਖੀ ਹੁੰਦਾ ਹੈ। ਇਸ ਕਰਕੇ ਮਹਾਰਾਜ ਸਮਝਾਉਂਦੇ ਕੀ ਕਰ, ਇਹਦੇ ਨਾਲ ਤੈਨੂੰ ਫਲ ਕੀ ਮਿਲੇਗਾ? ਜਨਮ ਕਰਮ ਮਲ ਉਤਰੇ। ਕਈ ਜਨਮਾਂ ਦੇ ਕਰਮ ਜਿਹੜੇ ਹੋਏ ਨੇ ਸਾਡੇ ਕੋਲ ਜੀਵਾਤਮਾ ਦੇ ਨਾਲ ਨੇ, ਸਾਡੀ ਸਿਮਰਤੀ ਵਿੱਚ ਆ, ਸਾਨੂੰ ਚੇਤਾ ਹੁੰਦਾ। ਵੇਖੋ ਬਚਪਨ ਦਾ ਨਹੀਂ ਚੇਤਾ, 40-50 ਸਾਲ ਜਿਸ ਤਰ੍ਹਾਂ ਆਪਾਂ ਨੂੰ ਚੇਤਾ, ਪਰ ਇਸ ਤਰ੍ਹਾਂ ਕਈ ਜਨਮਾਂ ਦੇ ਸੰਸਕਾਰ ਅਸੀਂ ਅਚੇਤ ਹੋ ਗਏ ਆ, ਪਰ ਉਹ ਹੈਗੇ ਨੇ ਸਾਡੇ ਨਾਲ ਹੀ ਨੇ। ਕਈ ਵਾਰ ਇਹੋ ਜਿਹਾ ਕੋਈ ਚੇਤਾ ਆਊਗਾ ਜਿਹੋ ਜਿਹਾ ਨਾ ਸੁਣਿਆ ਹੋਊ ਨਾ ਵੇਖਿਆ ਹੋਊ, ਮਨ 'ਚ ਖਿਆਲ ਇਹੋ ਜਿਹਾ ਆਊਗਾ, ਉਹ ਵੀ ਆਪਣਾ ਹੀ ਹੁੰਦਾ ਪਿਛਲਾ ਚੇਤਾ। ਮਹਾਰਾਜ ਕਹਿੰਦੇ ਜਦੋਂ ਨਾਮ ਦਾ ਅਭਿਆਸ ਕਰੇਗਾ, ਜਨਮ ਕਰਮ ਮਲ ਉਤਰੇ ਤੇ ਮਨ ਤੇ ਜਾਏ ਗੁਮਾਨ, ਗੁਮਾਨ ਤੇਰਾ ਉਤਰ ਜਾਏਗਾ। ਅੱਜ ਜਿਹੜਾ ਯੁੱਗ ਹੈ ਬੜਾ ਗੁਮਾਨ ਹੈ ਮਨ ਨੂੰ। ਜਿਹਨੇ ਵੀ ਥੋੜ੍ਹੀ ਬਹੁਤੀ ਕੋਈ ਵੀ ਪ੍ਰਾਪਤੀ ਕੀਤੀ, ਕੋਈ ਵੀ ਜਿੰਨਾ ਜਿੰਨਾ ਕਿਸੇ ਉਹਦੀ ਉਹਨੂੰ ਹਉਮੈ ਹੈ ਤੇ ਹੰਕਾਰ ਹੋ ਜਾਂਦਾ ਹੈ, ਕਿਉਂਕਿ ਹਿਰਦੇ ਵਿੱਚ ਨਾਮ ਨਹੀਂ ਹੁੰਦਾ, ਸੰਭਾਲਣ ਵਾਲਾ, ਸਹਿਣ ਕਰਨ ਵਾਲਾ, ਜਰਨ ਵਾਲੀ ਪਾਵਰ ਨਹੀਂ ਹੁੰਦੀ। ਮਹਾਰਾਜ ਕਹਿੰਦੇ ਅਗਲਾ ਫਲ ਕੀ ਮਿਲੇਗਾ ਜੇ ਤੂੰ ਕਰੇਗਾ ਤੇ ਧਿਆਵੇਂਗਾ, ਸੁਣੇਗਾ, ਸਾਧੂਆਂ ਦਾ ਸੰਗ ਕਰੇਗਾ। ਕਾਮ ਕ੍ਰੋਧ ਨ ਮੋਹੀਏ, ਬਿਨਸੇ ਲੋਭ ਸੁਆਦ। ਫਿਰ ਇਹ ਜਿਹੜੇ ਪੰਜ ਕਾਮਾਦਿਕ ਨੇ, ਜਿਸ ਤਰ੍ਹਾਂ ਗੁਰੂ ਮਹਾਰਾਜ ਦੇ ਬਚਨ ਆਉਂਦੇ, ਛੇਵੀਂ ਅਸ਼ਟਪਦੀ ਦਾ ਸ਼ਲੋਕ ਹੈ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਤ੍ਵਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਇਹ ਫਿਰ ਬਿਨਸ ਜਾਂਦੇ ਨੇ। ਇਹ ਮਹਾਰਾਜ ਕਹਿੰਦੇ ਨੇ ਲੋਭ ਰੂਪੀ ਜਿਹੜਾ ਕੁੱਤਾ ਹੈ, ਵੈਸੇ ਲੋਭ ਦੀ ਤੁਲਨਾ ਕੁੱਤੇ ਨਾਲ ਕੀਤੀ ਹੈ, ਸਵਾਨ ਆਖਿਆ। ਮਹਾਰਾਜ ਕਹਿੰਦੇ ਹਰ ਵੇਲੇ ਮਨ 'ਚ ਬੰਦੇ ਦੇ ਨਾ ਪੈਸੇ ਦਾ ਵੀ ਵੱਧ ਜਾਏ, ਵੱਧ ਜਾਏ, ਵੱਧ ਜਾਏ, ਹੈਂ, ਲਾਲਸਾ ਚੱਲਦੀ ਰਹਿੰਦੀ ਹੈ। ਉਹ ਕਹਿੰਦੇ ਫਿਰ ਕੁੱਤਾ ਜਿਹੜਾ ਮਰ ਜਾਂਦਾ ਲੋਭ ਰੂਪੀ, ਸੱਚੇ ਮਾਰਗ ਚੱਲਦਿਆਂ। ਇਸ ਤੋਂ ਅੱਗੇ ਕੀ ਹੋ ਗਿਆ? ਹੁਣ ਮਾਰਗ ਕੀ ਹੋ ਗਿਆ? ਸੱਚਾ ਮਾਰਗ। ਸਾਡੀ ਸੁਰਤ ਨੂੰ ਸੱਚਾ ਮਾਰਗ ਮਿਲ ਗਿਆ ਵੀ ਨਾਮ ਜਪਣਾ ਹੈ, ਦਾਨ ਕਰਨਾ ਹੈ, ਇਸ਼ਨਾਨ ਕਰਨਾ ਹੈ, ਸਾਧ ਸੰਗਤ ਕਰਨੀ ਹੈ। ਇਹ ਕੀ ਹੈ? ਮਾਰਗ ਸੱਚਾ। ਤੇ ਜੇ ਆਪਾਂ ਇਸ ਮਾਰਗ ਤੇ ਚੱਲਦੇ ਹਾਂ ਤੇ ਮਹਾਰਾਜ ਕਹਿੰਦੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਜਹਾਨ ਵਿੱਚ ਵੀ ਉਸਤਤੀ ਫੈਲਣੀ ਸ਼ੁਰੂ ਹੋ ਜਾਂਦੀ। ਹਾਂਜੀ, ਹੁਣ ਜਿਹੜੇ ਬੰਨੇ ਆਪਾਂ ਜਾਣ ਡਏ ਹਾਂ, ਉਧਰ ਦੇ ਲੋਕ ਮਿਲਣੇ। ਜੇ ਆਪਾਂ ਇੱਧਰ ਜਾਣ ਡਏ, ਸਾਧ ਸੰਗਤ ਕਰਨ ਡਏ, ਬਾਣੀ ਪੜ੍ਹਨ ਡਏ, ਸਿਮਰਨ ਕਰਨ ਡਏ, ਹਾਂਜੀ, ਸਵੇਰੇ 4 ਵਜੇ ਤੋਂ ਲੈ ਕੇ ਸੁਖਮਨੀ ਸਾਹਿਬ ਹੋਇਆ ਹੈ, ਹਾਂਜੀ, ਫਿਰ ਨਿਤਨੇਮ ਹੋਇਆ ਮਹਾਰਾਜ ਦਾ, ਹਾਂਜੀ, ਤੇ ਆਪਾਂ ਇੱਥੇ ਆਏ ਹਾਂ ਤੇ ਇੱਥੇ ਵੀ ਸਾਨੂੰ ਤੁਸੀਂ ਸਾਰੇ, ਹਾਂਜੀ, ਮਿਲੀ ਜਾਂਦਾ ਨਾ ਉਹ ਕੁਝ। ਜੋ ਸਾਡਾ ਮਾਰਗ ਹੈ, ਸਾਨੂੰ ਉਹੀ ਮਾਰਗ ਅੱਗੇ ਮਿਲਦਾ ਜਾ। ਇਸ ਕਰਕੇ ਅਰਦਾਸ ਕਰਨੀ, ਮਹਾਰਾਜ ਜੀ, ਸਾਨੂੰ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਾਹੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਮਹਾਰਾਜ ਜੀ, ਆਪਣੀ ਸ਼ਰਨ ਵਿੱਚ ਰੱਖਿਓ, ਆਪਣੀ ਸੰਗਤ ਵਿੱਚ ਰੱਖਿਓ, ਆਪਣੀ ਬਾਣੀ ਨਾਲ ਜੋੜ ਕੇ ਰੱਖਿਓ। ਅੱਗੇ ਮਹਾਰਾਜ ਜੀ ਬਚਨ ਕਰਦੇ, 68 ਤੀਰਥ ਸਗਲ ਪੁੰਨ। ਕਹਿੰਦੇ ਹੁਣ ਵੇਖੋ ਨਾ, ਇੱਕ ਤੀਰਥਾਂ ਤੇ ਜਾਣਾ, ਮਸ਼ੱਕਤ ਕਿੰਨੀ ਸਰੀਰ ਦੀ। ਕਹਿੰਦੇ ਤੈਨੂੰ 68 ਤੀਰਥਾਂ ਦਾ ਇੱਕੀ ਵਾਰ ਪੁੰਨ ਮਿਲ ਜਾਏਗਾ, ਜਦੋਂ ਤੂੰ ਗੁਰੂ ਦੀ ਮੱਤ ਲੈ ਕੇ ਕਿਸੇ ਜੀਅ ਤੇ ਦਇਆ ਕਰ ਦੇ। ਹਾਂਜੀ, ਕਿਸੇ ਜੀਅ ਤੇ ਦਇਆ ਕਰ ਦਿੱਤੀ, ਕਿਸੇ ਭੁੱਖੇ ਨੂੰ ਰੋਟੀ ਖਵਾਤੀ, ਨੰਗੇ ਨੂੰ ਕੱਪੜਾ ਦੇ ਦਿੱਤਾ, ਕੋਈ ਲੋੜਵੰਦ ਦੀ ਲੋੜ ਪੂਰੀ ਕਰਤੀ, ਤੇ ਸਮਝ ਲਓ ਗੁਰਸਿੱਖ ਦੀ ਉਹ ਜਿਹੜੀ ਕੀਤੀ ਹੋਈ ਦਇਆ ਵਾਲਾ ਭਾਵ ਹੈ। ਮਹਾਰਾਜ ਕਹਿੰਦੇ ਨੇ ਫਿਰ ਕੀ ਹੈ? ਤੇਰਾ 68 ਤੀਰਥਾਂ ਦਾ ਹਿਸਾਬ। ਹਾਂਜੀ, ਇਸ ਕਰਕੇ ਮਹਾਰਾਜ ਜੀ ਬਚਨ ਕਰਦੇ, ਪਰ ਇਹ ਪ੍ਰਾਪਤ ਕਿਹਨਾਂ ਨੂੰ ਹੁੰਦਾ? ਜਿਸ ਨੂੰ ਦੇਵੇ ਦਇਆ ਕਰ। ਆਹ ਜੀਵਨ ਜਿਹੜਾ ਗੁਰੂ ਸਾਹਿਬ ਦੇ ਰਹੇ, ਇਹ ਸਤਿਗੁਰੂ ਦੀ ਦਇਆ ਹੁੰਦੀ ਹੈ ਤੇ ਫਿਰ ਇਹ ਸਾਨੂੰ ਪ੍ਰਾਪਤ। ਆਹ ਵੀ ਦਇਆ ਹੋਈ ਹੈ ਤਾਂ ਕਰਕੇ ਸੰਜੋਗ ਬਣੇ। ਹਾਂਜੀ, ਦਇਆ ਹੋਈ ਹੈ ਤੇ ਸਾਰੀ ਪ੍ਰੇਰਨਾ ਉੱਤਮ ਮੱਤ ਆਈ ਹੈ ਤੇ ਵਾਹਿਗੁਰੂ ਦੀ ਕਿਰਪਾ ਹੋਈ, ਉਹਨੇ ਤਰਸ ਕੀਤਾ। ਮਹਾਰਾਜ ਕਹਿੰਦੇ, ਜਿਸ ਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ।
ਹਾਂਜੀ, ਉਹੀ ਸੁਜਾਨ ਹੈ, ਉਹੀ ਕੁਝ ਜਾਣਦਾ ਹੈ, ਉਹਨੂੰ ਹੀ ਕੁਝ ਅਕਲ ਆਉਂਦੀ ਹੈ ਜਿਹਨੂੰ ਵਾਹਿਗੁਰੂ ਨੇ ਤਰਸ ਕੀਤਾ ਹੁੰਦਾ, ਦਇਆ ਕੀਤੀ ਹੁੰਦੀ। ਇਹ ਆਪਾਂ ਨਹੀਂ ਵੀ ਆਪਾਂ ਨੂੰ ਆਪਾਂ ਕਰ ਲਿਆ, ਆਪਾਂ ਨਹੀਂ ਕਰ ਸਕਦੇ, ਇਹ ਉਹਦੀ ਕਿਰਪਾ ਦਾ ਸਦਕਾ। ਅੱਗੇ ਬਚਨ ਕਰਦੇ ਮਹਾਰਾਜ ਜੀ, ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਕਹਿੰਦੇ ਵੀ ਆਹ ਜੋ ਮੈਂ ਮਾਰਗ ਤੁਹਾਨੂੰ ਦੱਸਿਆ ਹੈ ਜੀ, ਤੇ ਦਇਆ ਕਰਦੇ ਰਹੋ, ਨਾਮ ਨੂੰ ਧਿਆਨ ਦੇ ਨਾਲ ਸੁਣਦੇ ਰਹੋ, ਰਸਨਾ ਨਾਲ ਉਚਾਰਨ ਕਰਦੇ ਰਹੋ, ਸਾਧੂਆਂ ਦਾ ਸੰਗ ਕਰਿਓ, ਹੱਥੀਂ ਕੋਈ ਨਾ ਕੁਝ ਦਿੰਦੇ ਰਹੋ, ਹੱਥੋਂ ਦੇ ਕੇ ਭਲਾ ਮਨਾਈ। ਹਾਂਜੀ, ਗੁਰਸਿੱਖ ਦੀ ਰਹਿਣੀ। ਹਾਂਜੀ, ਹੱਥੋਂ ਦੇ ਕੇ ਭਲਾ ਮਨਾਉਂਦੇ ਰਹੋ ਤੇ ਫਿਰ ਕੀ ਹੋਏਗਾ? ਫਿਰ ਮਹਾਰਾਜ ਕਹਿੰਦੇ ਨੇ ਤੁਹਾਨੂੰ ਪ੍ਰਭੂ ਮਿਲ ਜਾਏਗਾ ਜਿਹਨੂੰ ਸਾਰੇ ਲੋਕ ਲੱਭਦੇ ਫਿਰਦੇ ਆ। ਹਾਂਜੀ, ਕਹਿੰਦੇ ਮਿਲੇਗਾ ਹੀ ਨਹੀਂ, ਤੇ ਜਿਹੜੇ ਐਸੀ ਰਹਿਣੀ ਵਿੱਚ ਰਹਿ ਗਏ ਜਿਨ੍ਹਾਂ ਨੂੰ ਮਿਲ ਗਿਆ, ਉਹਨਾਂ ਤੋਂ ਮੈਂ ਕੁਰਬਾਨ ਜਾਂਦਾ। ਤੇ ਆਪਣਾ ਫਰਜ਼ ਨਾਲ ਕੀ ਹੈ ਵੀ ਸਾਡਾ ਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ ਵੀ ਮੈਂ ਉਹਨਾਂ ਤੋਂ ਕੁਰਬਾਨ ਹੈ, ਤੇ ਜਿਨ੍ਹਾਂ ਨੂੰ ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋਈ ਹੈ, ਐਸੇ ਮਹਾਂਪੁਰਖਾਂ ਨੂੰ ਕੋਟਨ ਕੋਟ ਸਾਡੀ ਬੰਦਨਾ ਹੈ, ਨਮਸਕਾਰ ਹੈ, ਪ੍ਰਣਾਮ ਹੈ। ਅਸੀਂ ਵੀ ਉਹਨਾਂ ਤੋਂ ਕੁਰਬਾਨ ਜਾਵਾਂਗੇ, ਕਿਉਂਕਿ ਸਾਡੇ ਸਤਿਗੁਰਾਂ ਨੇ ਬਚਨ ਕੀਤਾ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ। ਫੇਰ ਦ੍ਰਿੜਾਇਆ, ਕਹਿੰਦੇ ਲੈਣ ਜੋ ਤੇਰਾ ਨਾਉ ਹਉ ਹੈ। ਮਹਾਰਾਜ ਕਹਿੰਦੇ ਨੇ ਜਿਹੜੇ ਤੇਰਾ ਨਾਂ ਲੈਂਦੇ ਨੇ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ, ਕਿੰਨਾ ਉਹਨਾਂ ਤੋਂ ਮੈਂ ਸਦਾ ਕੁਰਬਾਨ ਜਾਣਾ। ਇਸ ਕਰਕੇ ਇੱਥੇ ਮਹਾਰਾਜ ਸਮਝਾ ਰਹੇ ਨੇ, ਲਾਸਟ ਪੰਕਤੀਆਂ ਨੇ, ਕਹਿੰਦੇ ਨੇ ਕੁਰਬਾਨ ਹੋਣਾ, ਆਪਣੇ ਆਪ ਨੂੰ ਕੁਰਬਾਨ ਕਰਨਾ ਹੈ। ਇੱਥੇ ਕੁਰਬਾਨੀ ਹੈ ਇੱਕ ਮਨ ਦੀ, ਮਨ ਕੁਰਬਾਨ ਹੋ ਜਾਂਦਾ ਹੈ। ਮਾਘ ਸੁੱਚੇ ਸੇ ਕਾਂਢੀਐ, ਕਹਿੰਦੇ ਹੁਣ ਮਾਘ ਦੇ ਆਹ ਬਚਨ ਜਿਹਨੇ ਕਮਾ ਲਏ, ਮੁੱਖ ਵਾਕ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ, ਕਹਿੰਦੇ ਨੇ ਫਿਰ ਉਹ ਸੁੱਚੇ, ਹਾਂਜੀ, ਉਹ ਕਦੀ ਝੂਠੇ ਨਹੀਂ ਹੋਣਗੇ, ਕਦੀ ਮੈਲੇ ਨਹੀਂ ਹੋਣਗੇ, ਉਹ ਫਿਰ ਐਨ ਸਾਫ਼ ਸੁਥਰੇ ਹੋ ਜਾਣਗੇ ਤੇ ਦਰਗਾਹ ਵਿੱਚ ਵਿਰਲਿਆਂ 'ਚ ਉਹਨਾਂ ਦਾ ਵਿਰਲੇ ਕੱਢ ਕੇ ਰੱਖੇ ਜਾਣਗੇ। ਜਿਨ ਪੂਰਾ ਗੁਰ ਮਿਹਰਬਾਨ, ਇਹ ਕੰਮ ਉਹ ਕੰਮ ਜੀ ਕਰਦੇ ਜਿਨ੍ਹਾਂ ਤੇ ਸਤਿਗੁਰਾਂ ਦੀ ਮਿਹਰ ਹੁੰਦੀ ਹੈ। ਮਹਾਰਾਜ ਦੇ ਬਚਨ ਹੁੰਦੇ, ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ। ਤੇ ਸਤਿਗੁਰੂ ਮਿਹਰਬਾਨ ਹੋਏ ਨੇ ਜਿਨ੍ਹਾਂ ਨੇ ਸਬੱਬ ਸੰਜੋਗ ਬਣਾਇਆ। ਇਸ ਵੇਲੇ ਆਪਾਂ ਨੂੰ ਸਤਿਗੁਰਾਂ ਦੀ ਬਾਣੀ ਪ੍ਰਾਪਤ ਹੋਈ। ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤਰਸ ਕੀਤਾ ਹੈ। ਭੁੱਲਾਂ ਚੁੱਕਾਂ ਆਪਣੀਆਂ ਨੇ, ਬੇਅੰਤ ਨੇ, ਕਿਉਂਕਿ ਜਿੰਨਾ ਚਿਰ ਮਨ ਕੇ ਜੋਤ ਸਰੂਪ ਨਹੀਂ ਮਨ ਹੋ ਜਾਂਦਾ, ਓਨਾ ਚਿਰ ਇਹਦੇ 'ਚ ਭੁੱਲ ਨਿਕਲ ਨਹੀਂ ਸਕਦੀ।
ਜਦੋਂ ਪਰਮੇਸ਼ਰ ਵਿੱਚੋਂ ਮਨ ਬਾਹਰ ਆਇਆ ਤੇ ਭੁੱਲ ਗਿਆ। ਤਾਂ ਹੀ ਇਹਨੇ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ, ਉਸੇ ਵੇਲੇ ਕਲਯੁਗ ਵਰਤਨ। ਤੋ ਸਾਹਿਬ ਜੀ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰੂ ਸਾਹਿਬ ਸਾਧ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।